ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਗ ਤੇਗ ਕੋ ਫਤਿਹ, ਨੁਸਰਤ ਬੇਦ ਰੰਗਿਆ ਫਤਿਹ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਅਕਾਲ ਪੁਰਖ ਜੀ ਸਹਾਇ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਪਾਤਸ਼ਾਹੀ ਦਸਵੀਂ ਜੀ। ਕਾਰਨ ਕੀ ਸੰਮਤ 1764 ਮਹੀਨਾ ਭਾਦਰੋਂ ਵਿੱਚ ਸ੍ਰੀ ਸਤਿਗੁਰੂ ਜੀ ਦੱਖਣ ਦੇਸ਼ ਨਾਂਦੇੜ ਮੇ ਚਰਨ ਧਾਰੇ ਤੇ ਹਜੂਰ ਦੀ ਅਸਵਾਰੀ ਨਾਲ ਬਹਾਦਰ ਸ਼ਾਹ ਬਾਦਸ਼ਾਹ ਵੀ ਆਇਆ। ਸਾਹਿਬ ਦੀ ਆਗਿਆ ਮੇ ਚਲੇ ਤੇ ਬਹੁਤ ਸੇਵਾ ਕਰੇ। ਬਹਾਦਰ ਸ਼ਾਹ ਨਾਂਦੇੜ ਮੇ ਗੋਦਾਵਰੀ ਦੇ ਕੰਢੇ ਡੇਰਾ ਕੀਆ ਔਰ ਸਾਹਿਬ ਉਹਾਂ ਸੇ ਚਾਰ ਕੋਹ ਬ੍ਰਾਹਮਣ ਨਾਮ ਗ੍ਰਾਮ ਸੀ, ਜਿਸ ਦਾ ਨਾਮ ਮਗਰੋਂ ਸਤਿਗੁਰੂ ਜੀ ਨੇ ਹੀਰਾ ਘਾਟ ਰੱਖਿਆ। ਤਹਾਂ ਜਾਏ ਡੇਰਾ ਹੋਇਆ ਸਾਹਿਬ ਦਾ। ਸ਼੍ਰੀ ਸਤਿਗੁਰੂ ਜੀ ਊਹਾਂ ਚਰਨ ਧਾਰੇ। ਗੰਗਾ ਗੋਦਾਵਰੀ ਨੂੰ ਵੇਖ ਕੇ ਸਾਹਿਬ ਬੜੇ ਪ੍ਰਸੰਨ ਹੋਏ ਤੇ ਬਹਾਦਰ ਸ਼ਾਹ ਵੀ ਤਹਾਂ ਹੀ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਕਰੇ ਅਤੇ ਸਿੱਖ ਸੰਗਤਾਂ ਵੀ ਤਹਾਂ ਹੀ ਦਰਸ਼ਨਾਂ ਨੂੰ ਆਵੇ। ਕਈ ਦਿਨ ਸਾਹਿਬ ਤਹਾਂ ਹੀ ਦਰਸ਼ਨ ਦੇਤੇ ਰਹੇ ਔਰ ਸਰਬਤ ਖਾਲਸਾ ਦਰਸ਼ਨ ਕਰਤਾ ਰਹਾ। ਪੁਨਹ ਗੁਰੂ ਸਾਹਿਬ ਜੀ ਨਗੀਨਾ ਘਾਟ ਆਏ।
और दीवान लगाए, साहिब बैठे दर्शन देते हैं और सरबत खालसा दर्शन करता है। उस समय सतगुरु जी ने फरमाया, जो नांदेड़ का नाव सतयुग में गोबिंद नगरी था, नांदेड़ के हेठ नदी बहती थी, बान गंगा। यह सतयुग में सतलुदर था। यहाँ दूध की नदी बहती थी और नौ नाथ 84 सिद्ध इस गोबिंद नगरी बीच समाणे हैं। यहाँ कुल 100 सोने के महल थे, 40 कोस में गिरद बसदी ਸੀ। यहाँ देवतियों की जगह है और यहाँ हमारे भी तप का स्थान है। ਤਾਂ ਖਾਲਸੇ ਜੀ ਅਰਜ਼ ਗੁਜ਼ਾਰੀ, ਜੀ ਗਰੀਬ ਨਵਾਜ਼, ਉਹ ਕੌਣ ਸਾ ਤਪ ਕਾ ਅਸਥਾਨ ਹੈ? ਤਦ ਗੁਰੂ ਸਾਹਿਬ ਜੀ ਨੇ ਦਇਆ ਸਿੰਘ ਜੀ ਦੇ ਪ੍ਰਤੀ ਫਰਮਾਇਆ, ਜੋ ਅਸੀਂ ਤੀਰ ਚਲਾਵਣੇ ਹਾਂ, ਇਹ ਤੀਰ ਜਹਾਂ ਲੱਗੇ ਉਹ ਹਮਾਰਾ ਅਸਥਾਨ ਹੈ। ਇਹ ਕਹਿ ਕਰ ਸਤਿਗੁਰੂ ਜੀ ਨੇ ਤੀਰ ਚਲਾਇਆ ਔਰ ਜੋ ਤਪ ਕੇ ਚਿੰਨ੍ਹ ਸੀ ਖਾਲਸੇ ਜੀ ਦੇ ਪ੍ਰਤੀ ਵਿਖਾਏ ਤੇ ਹੁਕਮ ਹੋਇਆ, ਇਹਾਂ ਤੰਬੂ ਲਗਾ ਦਿਓ। ਤਾਂ ਖਾਲਸੇ ਜੀ ਤੰਬੂ ਲਗਾਏ ਦਿਆ ਔਰ ਦੀਵਾਨ ਸਜਾਇਆ ਗਿਆ। ਗੁਰੂ ਸਾਹਿਬ ਜੀ ਦਇਆ ਧਾਰ ਕੇ ਆ ਦਰਸ਼ਨ ਦੇਤੇ हैं और ਸਰਬਤ ਖਾਲਸਾ ਦਰਸ਼ਨ ਕਰਤਾ ਹੈ। ਤੋ ਸਤਿਗੁਰੂ ਜੀ ਨੇ ਫਰਮਾਇਆ, ਅਸਾਡੇ ਅਸਵਾਰੀ ਕਾ ਸਮਾਂ ਨਜ਼ਦੀਕ ਹੈ, ਜੋ ਅਸੀਂ ਪੰਚਮੀ ਦੇ ਰੋਜ਼ ਅਸਵਾਰਾ ਕਰਾਂਗੇ। ਤਾਂ ਖਾਲਸੇ ਜੀ ਅਰਦਾਸ ਕੀਤੀ, ਜੀ ਗਰੀਬ ਨਵਾਜ਼, ਖਾਲਸੇ ਨੂੰ ਕਿਸ ਦੇ ਲੜ ਲਾਏ ਹੋ? ਤਦ ਸਤਿਗੁਰੂ ਜੀ ਨੇ ਫਰਮਾਇਆ, ਖਾਲਸਾ ਅਕਾਲ ਪੁਰਖ ਕੋ ਸੌਂਪਿਆ ਹੈ, ਅਸਾਂ ਅੱਗੇ ਹੀ ਗੰਢ ਪਾਏ ਰੱਖੀ ਹੈ, ਖਾਲਸੇ ਕੇ ਸਹਾਈ ਹੈ।
ਪੁਨ੍ਹਾ ਸਤਿਗੁਰੂ ਜੀ ਨੇ 5 ਪੈਸੇ ਨਾਰੀਅਲ ਗੁਰੂ ਰੀਤੀ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖ ਕੇ ਮੱਥਾ ਟੇਕਿਆ ਅਤੇ ਪਰਕਰਮਾ ਕੀਤੀ ਔਰ ਖਾਲਸੇ ਜੀ ਨੂੰ ਫਰਮਾਇਆ, ਤਥਾ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇਹ। ਇਸ ਪ੍ਰਕਾਰ ਕਹਿ ਕਰ ਸਤਿਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਮੁਖਾਰ ਬਿੰਦ ਤੋਂ ਬਚਨ ਲਿਆ ਤਾਂ ਹੁਕਮ ਮਿਲਿਆ। ਛੰਤ ਸੂਹੀ ਮਹੱਲਾ ਪੰਜਵਾਂ। ਅਬਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਮਨ ਇੱਛੇ ਸੇਈ ਫਲ ਪਾਏ, ਕਰਤੈ ਆਪ ਵਸਾਇਆ ਰਾਮ। ਇਸ ਕਰਕੇ ਸਤਿਗੁਰੂ ਜੀ ਨੇ ਇਸ ਅਸਥਾਨ ਦਾ ਨਾਮ ਅਬਚਲ ਨਗਰ ਸਾਹਿਬ ਰੱਖਿਆ ਔਰ ਹੁਕਮ ਹੋਇਆ 500 ਰੁਪਏ ਕਾ ਗੁਰਪੁਰਬ ਕਰੋ, 100 ਰੁਪਏ ਕੀ ਚੰਦਨ ਲੱਕੜੀ ਲੈ ਆਓ, ਅਸੀਂ ਅੱਜ ਅਸਵਾਰਾ ਕਰਾਂਗੇ। ਖਾਲਸਾ ਸੋ ਲੈ ਆਇਆ। ਖਾਲਸੇ ਜੀ ਨੇ ਅਰਜ਼ ਕੀਤੀ, ਜੀ ਗਰੀਬ ਨਵਾਜ਼, ਪ੍ਰਸ਼ਾਦ ਤਿਆਰ ਹੈ। ਹੁਕਮ ਹੋਇਆ, ਸਰਬਤ ਸੰਗਤ ਕੋ ਪ੍ਰਸ਼ਾਦ ਵਰਤਾਏ ਦਿਓ। ਤਬ ਖਾਲਸੇ ਜੀ ਪ੍ਰਸ਼ਾਦ ਵਰਤਾਏ ਦਿਆ। ਹੁਕਮ ਹੋਇਆ, ਚਿਖਾ ਚੰਦਨ ਲੱਕੜੀਆਂ ਕੀ ਬਣਾਓ, ਕਨਾਤ ਚਾਰੋਂ ਤਰਫ ਘੇਰੋ।
ਅਸੀਂ ਅੱਜ ਅਸਵਾਰਾ ਕਰਾਂਗੇ। ਤਾਂ ਖਾਲਸੇ ਜੀ ਨੇ ਚਿਖਾ ਬਣਾਇਆ ਔਰ ਕਨਾਤ ਘੇਰੀ। ਪੁਨ੍ਹਾ ਗੁਰੂ ਸਾਹਿਬ ਜੀ ਨੇ ਕੇਸੀ ਇਸ਼ਨਾਨ ਕੀਏ ਔਰ ਪੀਤ ਪੁਸ਼ਾਕ ਪਹਿਰੇ, ਕਮਰ ਕੱਸਾ ਕੀਏ ਔਰ ਰਾਗੀਆ ਸਿੰਘਾਂ ਕੇ ਪ੍ਰਤੀ ਫਰਮਾਇਆ, ਇਹ ਸ਼ਬਦ ਕਾ ਕੀਰਤਨ ਕਰੀ ਚਲੋ। ਮਾਰੂ ਮਹੱਲਾ ਪੰਜਵਾਂ। ਖੋਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ। ਅਬ ਮੋਹਿ ਜੀਵਨ ਪਦਵੀ ਪਾਈ। ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸ਼ਰਨਾਈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੈ ਸਗਲ ਬੈਰਾਈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨ ਭਇਓ ਦੂਰਾਈ। ਸੁਖ ਸ਼ੀਤਲ ਸ਼ਰਧਾ ਸਭ ਪੂਰੀ, ਹੋਏ ਸੰਤ ਸਹਾਈ। ਪਾਵਨ ਪਤਿਤ ਕੀਏ ਖਿਨ ਭੀਤਰ, ਮਹਿਮਾ ਕਥਨ ਨ ਜਾਈ। ਨਿਰਭਉ ਭੈ ਸਗਲ ਭੈ ਖੋਏ, ਗੋਬਿੰਦ ਚਰਨ ਓਟਾਈ। ਨਾਨਕ ਜਸ ਗਾਵੈ ਠਾਕੁਰ ਕਾ, ਰੈਣ ਦਿਨਸ ਲਿਵ ਲਾਈ। ਤੈਸੇ ਹੀ ਰਾਗੀ ਸਿੰਘ ਆਗੇ ਆਗੇ ਕੀਰਤਨ ਕਰੀ ਚਲੇ ਔਰ ਪੀਛੇ ਪੀਛੇ ਸਰਬ ਸੰਗਤ ਦੇ ਸੰਜੁਗਤ ਸ਼੍ਰੀ ਸਤਿਗੁਰੂ ਜੀ ਕਨਾਤ ਦੇ ਪਾਸ ਜਾ ਪ੍ਰਾਪਤ ਹੋਏ ਔਰ ਖਾਲਸੇ ਜੀ ਨੂੰ ਉਪਦੇਸ਼ ਦਿੱਤਾ। ਦਸੋਂ ਪਾਤਸ਼ਾਹੀ ਕੇ ਸ਼ਬਦ ਬਾਣੀ ਪੜਨਾ, ਗੁਰਦੁਆਰੇ ਕੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਮੰਨਣਾ, ਕੜਾਹ ਪ੍ਰਸ਼ਾਦ ਗੁਰਪੁਰਬ ਕਰਤੇ ਰਹਿਣਾ। ਗੁਰੂ ਸਹਾਈ ਹੈ। ਜੋ ਕੋਈ ਖਾਲਸੇ ਕੀ ਰਹਿਤ ਬੀਚ ਰਹੇਗਾ, ਤਿਸ ਕਾ ਹਉ ਬੇਲੀ ਹਾਂ। ਸ਼੍ਰੀ ਮੁਖਵਾਕ।
ਰਹਿਤ ਪਿਆਰੀ ਮੋਹਿ ਕੋ ਸਿੱਖ ਪਿਆਰਾ ਨਾਹੀ, ਸਿੱਖ ਪਿਆਰਾ ਨਾਹੀ ਮਮ ਰਹਿਤ ਪਿਆਰੀ ਆਹੇ। ਇਤਿਆਦਿਕ ਉਪਦੇਸ਼ ਦੇ ਕੇ ਸ਼੍ਰੀ ਸਤਿਗੁਰੂ ਜੀ ਕਨਾਤ ਵਿੱਚ ਪ੍ਰਵੇਸ਼ ਹੋਏ। ਪੁਨਹ ਅਗਨੀ ਦੀ ਲਾਟ ਆਕਾਸ਼ ਵੱਲ ਉੱਠੀ ਔਰ ਵਿੱਚ ਬੜਾ ਭਾਰੀ ਪ੍ਰਕਾਸ਼ ਹੋਇਆ। ਜੈ ਜੈਕਾਰ ਦੇ ਸ਼ਬਦਾਂ ਦੀ ਧੁਨੀ ਖਾਲਸੇ ਜੀ ਦੇ ਕੰਨਾਂ ਵਿੱਚ ਪ੍ਰਵੇਸ਼ ਹੋਈ ਔਰ ਪੁਸ਼ਪਾ ਦੀ ਬਰਖਾ ਦੇਖ ਕੇ ਖਾਲਸੇ ਜੀ ਬੜੇ ਵਿਸਮੈ ਹੋਏ ਔਰ ਪਹਿਰ ਦਿਨ ਚੜ੍ਹੇ। ਅੰਗੀਠਾ ਫੋਲਿਆ ਤਾਂ ਇੱਕ ਕਿਰਪਾਨ ਨਿਕਸੀ, ਸੋ ਅਸਥਾਨ ਥਾਪਨਾ ਕਰੀ। ਸੰਮਤ 1765 ਮਿਤੀ ਕੱਤਕ ਸੁਦੀ ਪੰਚਮੀ ਦਿਨ ਵੀਰਵਾਰ ਦੱਖਣ ਦੇਸ਼ ਨਾਂਦੇੜ ਮੇ ਸ਼੍ਰੀ ਗੁਰੂ ਕਲਗੀਧਰ ਸਾਹਿਬ ਜੀ ਨੇ ਕਾਰਨ ਕਰੇ। 31 ਬਰਸ 1 ਮਹੀਨਾ 11 ਦਿਨ ਸਤਿਗੁਰੂ ਜੀ ਨੇ ਗੁਰਿਆਈ ਕੀਤੀ। 41 ਬਰਸ 9 ਮਹੀਨੇ 28 ਦਿਨ ਕੀ ਉਮਰ ਹੋਈ। ਦੋਹਰਾ। ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜ ਰਹੀ, ਸ਼੍ਰੀ ਅਬਚਲ ਨਗਰ ਅਪਾਰ। ਇਹ ਸਵਈਆ 10 ਦਿਨ ਆਗੇ ਕਾਰਨ ਕੇ ਉਚਾਰੇ ਥੇ। ਸਵਈਆ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭੰਤ ਬਚਾਵੈ, ਸਤਰ ਅਨੇਕ ਚਲਾਵਤ ਘਾਤ, ਤਉ ਤਨ ਇਕ ਨ ਲਾਗਨ ਪਾਵੈ। ਰਾਖਤ ਹੈ ਆਪਨੋ ਕਰ ਦੈ ਕਰ, ਆਪ ਸੰਭੂ ਨ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੂੰ ਸੋ, ਸੋ ਭੇਟ ਹੀ ਕੇ ਪਟ ਬੀਚ ਬਚਾਵੈ।
ਸਾਖੀ ਸੰਪੂਰਨ ਹੋਈ। ਖਾਲਸਾ ਜੀ, ਗੱਜ ਕੇ ਬੋਲਣਾ ਜੀ, ਸ਼੍ਰੀ ਵਾਹਿਗੁਰੂ। ਜੀ ਕਾ ਖਾਲਸਾ।